ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਤੁਹਾਡੇ ਲਈ ਸਿੰਗਲ ਸਿੰਗਲ ਪੀਸ ਲੈ ਕੇ ਆਏ ਹਾਂ। ਪਹਿਲਾਂ ਆਪਾਂ ਤੁਹਾਨੂੰ ਕਨਫਰਮ ਕਰ ਦਈਏ ਵੀ ਜਿੰਨੇ ਆਪਣੇ ਕੋਲੇ ਪਿਓਰ ਦੁਪੱਟੇ ਦੇ ਸੈੱਟਾਂ ਦੇ ਵਿੱਚੋਂ ਸਿੰਗਲ ਸਿੰਗਲ ਪੀਸ ਬਚਦੇ ਪਏ ਨੇ, ਉਹ ਆਪਾਂ ਲੈ ਕੇ ਆਏ ਆਂਗੇ ਸਾਰੇ ਡਿਸਕਾਊਂਟ ਪ੍ਰਾਈਸ ਤੇ। ਜਿਹੜੀਆਂ ਮੇਰੀਆਂ ਭੈਣਾਂ ਨੇ ਆਰਡਰ ਕਨਫਰਮ ਕਰਨਾ, ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੋਇਆਗਾ। ਬਾਕੀ ਕਲਰ ਚੁਆਇਸ ਨਾ ਰੱਖਿਓ ਪਲੀਜ਼। ਮੈਸੇਜ ਕਰਕੇ ਇੱਕ ਇਹ ਗੱਲ ਨਾ ਪੁੱਛਿਓ ਵੀ ਇਹਦੇ ਵਿੱਚ ਹੋਰ ਕਲਰ ਹੈਗਾ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਆ, ਜਸਟ ਸਿੰਗਲ ਸਿੰਗਲ ਕਲਰ ਮਿਲੂਗਾ, ਦੋ ਕਲਰ ਕਿਸੇ 'ਚ ਨਹੀਂ ਮਿਲਣੇ ਹੈਗੇ। ਬਸ ਇੱਕ ਇੱਕ ਕਲਰ ਆਪਣੇ ਕੋਲੇ ਪਿਆ ਗਾ। ਇਹ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਖਰੀਦ ਸਕਦੇ ਹੋ, ਨਹੀਂ ਜਦੋਂ ਆਪਣਾ ਨਿਊ ਸਟਾਕ ਆਊਗਾ ਤੁਸੀਂ ਉਹਨਾਂ ਦੇ ਵਿੱਚੋਂ ਲੈ ਸਕਦੇ ਹੋ। ਜਿੰਨੇ ਵੀ ਪੀਸ ਹੋਣਗੇ ਅਲੱਗ-ਅਲੱਗ ਰੇਟ ਹੋਊਗਾ ਸਾਰਿਆਂ ਦਾ। ਕਈ ਪੀਸਾਂ ਦਾ ਇੱਕ ਹੀ ਸੇਮ ਰੇਟ ਵੀ ਆ। ਰੇਟ ਸਾਰਾ ਆਪਾਂ ਵੀਡੀਓ ਦੇ ਵਿੱਚ ਹੀ ਕਨਫਰਮ ਕਰਾਂਗੇ, ਫੁੱਲ ਡਿਟੇਲ ਦੇਵਾਂਗੇ। ਵੀਡੀਓ ਧਿਆਨ ਨਾਲ ਦੇਖਿਓ, ਸਕਿਪ ਨਾ ਕਰਕੇ ਜਾਇਓ। ਜਦੋਂ ਸਕਿਪ ਕਰ ਦਿੰਦੇ ਹੋ, ਸਾਰੀ ਡਿਟੇਲ ਜਿੰਨੀ ਆਪਣੀ ਦਿੱਤੀ ਹੁੰਦੀ ਆ, ਕੀ ਪਤਾ ਉਹ ਆਪਣੀ ਉਹੀ ਇੱਕ ਅੱਧੇ ਸਕਿੰਟ ਦੇ ਵਿੱਚ ਹੀ ਦਿੱਤੀ ਹੋਵੇ। ਜਦੋਂ ਤੁਸੀਂ ਸਕਿਪ ਕਰ ਦਿੰਦੇ ਹੋ, ਪਿੱਛੋਂ ਲੰਘ ਜਾਂਦੀ ਆ। ਫਿਰ ਕਈ ਭੈਣਾਂ ਮੈਨੂੰ ਵਾਰ-ਵਾਰ ਮੈਸੇਜ ਕਰੀ ਜਾਂਦੀਆਂ ਨੇ ਵੀ ਤੁਸੀਂ ਰੇਟ ਨਹੀਂ ਦੱਸਿਆ ਵੀਡੀਓ ਦੇ ਵਿੱਚ, ਫੈਬਰਿਕ ਨਹੀਂ ਦੱਸਿਆ। ਦੇਖੋ ਜੀ, ਆਪਣਾ ਸਾਰਾ ਕੁਝ ਦੱਸਿਆ ਹੁੰਦਾ। ਪਲੀਜ਼ ਭੈਣ ਬਣ ਕੇ ਤੁਸੀਂ ਵੀਡੀਓ ਧਿਆਨ ਨਾਲ ਸੁਣ ਲਿਆ ਕਰੋ। ਕਰਦੇ ਆ ਵੀਡੀਓ ਦੀ ਸਟਾਰਟਿੰਗ। ਜਿਹੜੇ ਕਸਟਮਰ ਨਵੇਂ ਆਏ ਨੇ, ਆਪਣੇ ਨਾਲ ਨਵੇਂ ਜੁੜੇ ਨੇ, ਉਹਨਾਂ ਦਾ ਵੀ ਆਪਣਾ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਮਿਲਦਾਗਾ। ਕੋਈ ਆਪਣਾ ਫਰਾਡ ਵਾਲਾ ਚੱਕਰ ਨਹੀਂ ਹੈਗਾ। ਜਿਉਂ-ਜਿਉਂ ਕਸਟਮਰ ਜੁੜੀ ਜਾਂਦੇ ਨੇ, ਜਿਉਂ-ਜਿਉਂ ਉਹਨਾਂ ਦਾ ਆਪਣੇ ਤੇ ਯਕੀਨ ਬਣੀ ਜਾਂਦਾ ਗਾ, ਕਿਉਂਕਿ ਜਿੰਨਾ ਕੁ ਆਪਾਂ ਫੈਬਰਿਕ ਭੇਜਦੇ ਹੁੰਦੇ ਆਂਗੇ, ਜਿੰਨੀ ਕੁ ਪੇਮੈਂਟ ਲੈਂਦੇ ਹੁੰਦੇ, ਉਨੀ ਕੁ ਆਪਣੀ ਕੋਸ਼ਿਸ਼ ਹੁੰਦੀ ਆ ਵੀ ਕਸਟਮਰ ਤੱਕ ਉੱਦਾਂ ਦਾ ਫੈਬਰਿਕ ਵੀ ਆਪਾਂ ਭੇਜੀਏ। ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਵਰਗੇ ਹੋਰ ਭੈਣਾਂ ਵੀ ਘਰ ਬੈਠੇ ਆਪਣੀ ਵੀਡੀਓ ਦੇਖ ਸਕਣ ਤੇ ਸੋਹਣੇ ਸੋਹਣੇ ਸੂਟ ਆਪਾਂ ਤੋਂ ਮੰਗਵਾ ਸਕਣ, ਗਰਮੀ ਤੋਂ ਬਚ ਸਕਣ। ਕਿਉਂਕਿ ਜਿਹੜੇ ਆਨਲਾਈਨ ਰੇਟ ਤੇ ਆਪਾਂ ਤੁਹਾਨੂੰ ਸੂਟ ਦੇ ਦੇਣੇ ਨੇ, ਜੇ ਤੁਸੀਂ ਕਿਸੇ ਬਾਜ਼ਾਰ 'ਚ ਜਾਵੋਗੇ ਤਾਂ ਵੀ ਤੁਹਾਨੂੰ ਇਹ ਰੇਟ ਹੀ ਪੈਣਗੇ, ਇਦੋਂ ਕੋਸਟਲੀ ਵੀ ਪੈਣਗੇ। ਕਿਉਂਕਿ ਜਦੋਂ ਆਪਾਂ ਮਾਰਕੀਟ 'ਚ ਕਿਸੇ ਸ਼ੋਪ ਤੇ ਜਾ ਕੇ ਸੂਟ ਖੁਲ੍ਹਾਉਂਦੇ ਆ, ਫਿਰ ਇੱਦਾਂ ਹੋ ਜਾਂਦਾ ਗਾ ਵੀ ਸ਼ੋਪ ਵਾਲਿਆਂ ਨੂੰ ਵੀ ਇਹਨਾਂ ਨੇ ਲੈ ਕੇ ਲੈ ਕੇ ਜਾਣਾ ਜਦੋਂ ਆਏ ਨੇ, ਫਿਰ ਰੇਟ ਦੀ ਆਪਾਂ ਨੂੰ ਵਾਧ ਘਾਟ ਛੱਡ ਕੇ ਵੀ ਉੱਠਣਾ ਆਪਾਂ ਨੂੰ ਔਖਾ ਹੋ ਜਾਂਦਾ ਗਾ, ਆਪਾਂ ਨੂੰ ਪੈਸੇ ਫਿਰ ਲਾਉਣੇ ਪੈਂਦੇ ਨੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਇਹ ਵਾਲੇ ਪੀਸ ਜਿਹੜਾ ਆਪਾਂ ਫਸਟ ਦਿਖਾਉਂਦੇ ਹਾਂ, ਇਹਦੀ ਆਪਾਂ ਵੀਡੀਓ ਵੀ ਨਹੀਂ ਲਾਈ ਹੈਗੀ, ਆਪਣੇ ਕੋਲੇ ਆਫਲਾਈਨ ਹੀ ਸੇਲ ਹੋਇਆ ਹੈਗਾ ਸਾਰਾ ਸੈੱਟ। ਕਿਉਂਕਿ ਕਈ ਪੀਸ ਨਾ ਆਪਣੇ ਕੋਲੇ ਜਿਹੜੇ ਕਸਟਮਰ ਨੇ ਨਾ ਕਾਫੀ ਜ਼ਿਆਦਾ ਨੇ, ਜਦੋਂ ਆਪਾਂ ਸਟੇਟਸ ਲਾ ਦਿੰਦੇ ਆਂਗੇ ਨਾ, ਬਹੁਤ ਜ਼ਿਆਦਾ ਪੀਸ ਇੱਦਾਂ ਦੇ ਹੁੰਦੇ ਨੇ ਜਿਹੜੇ ਆਪਣੇ ਸਟੇਟਸ ਤੇ ਸੇਲ ਹੋ ਜਾਂਦੇ ਨੇ, ਵੀਡੀਓ ਲਾਉਣ ਦਾ ਫਿਰ ਟਾਈਮ ਹੀ ਨਹੀਂ ਲੱਗਦਾ ਹੈਗਾ। ਫਸਟ ਕਲਰ ਜਿਹੜਾ ਆ ਗਿਆ ਆਪਣੇ ਕੋਲੇ ਮਹਿਰੂਨ ਆ ਗਿਆ, ਸਿੰਗਲ ਪੀਸ ਪਿਆ ਗਾ ਇਹਦੇ ਵਿੱਚ ਆਪਣੇ ਕੋਲੇ। ਇਹਦੇ ਵਿੱਚ ਇੱਕ ਬੋਟਲ ਗ੍ਰੀਨ ਸੀਗਾ, ਕਾਫੀ ਸ਼ੇਡ ਸੀਗੇ ਇਹਦੇ ਵਿੱਚ।
ਆਹ ਵਾਲੇ ਫਲਾਰ ਬਣੇ ਹੋਏ ਨੇ। ਬਾਕੀ ਜਿਹੜੀ ਕਾਟਨ ਹੋਊਗੀ ਇਹਦੀ ਪੂਰੀ ਵਧੀਆ ਹੋਊਗੀ, ਕੋਈ ਇੱਦਾਂ ਨਹੀਂ ਹੈਗਾ ਵੀ ਪਹਿਲੇ ਤੋਂ ਹੀ ਪਾਇਆ ਰੰਗ ਚਲਿਆ ਗਿਆ, ਕਿਉਂਕਿ ਆਪਾਂ ਬਹੁਤ ਜ਼ਿਆਦਾ ਸੇਲ ਕਰ ਚੁੱਕੇ ਆਂਗੇ। ਹੁਣ ਹੁਣ ਹੀ ਆਪਣੇ ਪਤਾ ਹੀ ਨਹੀਂ ਹੈਗਾ ਕਿੰਨੇ ਕੁ ਸੈੱਟ ਆਏ ਨੇ, ਕਿੰਨੀਆਂ ਕੁ ਆਪਾਂ ਪਿਛਲੇ ਦਿਨਾਂ 'ਚ ਵੀਡੀਓ ਲਾਈਆਂ ਨੇ। ਜੇ ਤੁਸੀਂ ਆ ਕੇ ਦੇਖਣਾ ਹੋਵੇ, ਕੋਈ ਪੀਸ ਆਪਣੇ ਕੋਲੇ ਤੁਹਾਨੂੰ ਨਹੀਂ ਮਿਲਣਾ ਹੈਗਾ। ਸਾਰੇ ਆਪਣੇ ਸਟਾਕ ਕਲੀਅਰ ਹੋਇਆ ਹੋਇਆਗਾ, ਦੇਖ ਸਕਦੇ ਹੋਗੇ। ਫਸਟ ਕਲਰ ਮਹਿਰੂਨ ਆ ਗਿਆ। ਇਹ ਕਲਰ ਵੈਸੇ ਵੀਡੀਓ 'ਚ ਸੇਮ ਆ ਰਿਹਾ ਹੈਗਾ। ਵਾਈਟ ਫਲਾਰ ਵਿੱਚ ਬਣੇ ਹੋਏ ਨੇ, ਮਹਿਰੂਨ ਕਲਰ ਹੈਗਾ ਪਿਓਰ ਦਾ, ਹਾਫ ਪਿਓਰ ਦਾ ਦੁਪੱਟਾ ਆ ਗਿਆ ਨਾਲ। ਹਾਫ ਪਿਓਰ ਦੇ ਦੁਪੱਟਿਆਂ ਦੀ ਜਿਹੜੀ ਕੁਆਲਿਟੀ ਹੈ ਨਾ, ਉਹ ਵੀ ਵਧੀਆ ਗੀ। ਇੱਕ ਇਹਦੇ ਵਿੱਚ ਹਾਫ ਪਿਓਰ 'ਚ ਜਿਹੜੇ 500, 550 ਵਾਲੇ, ਉਹ ਵੀ ਮੈਨੂੰ ਭੈਣਾਂ ਦੇ ਮੈਸੇਜ ਆਉਂਦੇ ਰਹਿੰਦੇ ਨੇ ਵੀ ਦੀਦੀ ਇੰਨਾ ਰੇਟ ਆ, 800 ਆ, 850 ਆ, 750 ਆ, ਇਹਦੇ ਵਿੱਚ ਤਾਂ 500-500 ਵਾਲੇ ਵੀ ਮਿਲੀ ਜਾਂਦੇ ਨੇ। ਉਹ ਜਿਹੜੀ ਦੁਪੱਟੇ ਦੀ ਕੁਆਲਿਟੀ ਹੁੰਦੀ ਆ, ਬਿਲਕੁਲ ਡਾਊਨ ਹੁੰਦੀ ਆ, ਸੌਫਟਨੈਸ ਨਹੀਂ ਹੁੰਦੀ, ਹਾਰਡ ਪਿਆ ਹੁੰਦਾ ਦੁਪੱਟਾ, ਇੱਕ ਉਹਦੇ ਵਿੱਚ ਜ਼ਿਆਦਾ ਖੜੀਆਂ ਹੁੰਦੀਆਂ ਨੇ। ਇਹ ਤੁਸੀਂ ਦੁਪੱਟਾ ਤੁਸੀਂ ਨੇੜੇ ਤੋਂ ਕਰਕੇ ਦੇਖ ਸਕਦੇ ਹੋ, ਚਨੂਨ ਦੇ ਦੁਪੱਟੇ ਜਿੰਨੀ ਫਿਨਿਸ਼ਿੰਗ ਆ ਗਈ ਇਹਦੀ ਦੁਪੱਟੇ ਦੀ, ਬਿਲਕੁਲ ਸੌਫਟ ਪਿਆਗਾ, ਦੇਖ ਸਕਦੇ ਹੋਗੇ। ਪਨਾ ਚੈੱਕ ਕਰ ਸਕਦੇ ਹੋ। ਉਹਨਾਂ ਦੇ ਦੁਪੱਟਿਆਂ ਦੇ ਨਾ ਪਨੇ ਹੁੰਦੇ ਨੇ, ਨਾ ਲੈਂਥ ਹੁੰਦੀ ਹੈਗੀ, ਨਾ ਕੋਈ ਉਹਦੇ ਵਿੱਚ ਸੌਫਟਨੈਸ ਹੁੰਦੀ ਹੈ, ਜਿਹੜਾ 500, 550 ਨੂੰ ਕਹਿ ਦਿੰਦੇ ਆਂਗੇ ਵੀ 500, 550 ਨੂੰ ਮਿਲਦਾ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਦੁਪੱਟੇ ਦੀ। ਫਸਟ ਕਲਰ ਆ ਗਿਆ ਇਹਦੇ ਵਿੱਚ। 750 ਰੁਪਈਆ, 1500 ਦੇ ਦੋ ਸੂਟ ਪੈਣਗੇ। ਸ਼ਿਪਿੰਗ ਚਾਰਜ ਅੱਜ ਵਾਲੇ ਦੋ ਸੂਟਾਂ ਤੇ ਫ੍ਰੀ ਹੋਣੀ ਆ, ਸਿੰਗਲ ਸੂਟ ਤੇ ਕਿਸੇ ਤੇ ਫ੍ਰੀ ਨਹੀਂ ਹੋਣੀ। ਜੇ ਤੁਸੀਂ ਸਿੰਗਲ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਐਕਸਟਰਾ ਚਾਰਜ ਦੇਣੇ ਪੈਣਗੇ। ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਯੈਲੋ ਮਸਟਰਡ ਜਿਹਾ। ਇਹਦੀ ਸੈੱਟ ਦੀ ਆਪਾਂ ਵੀਡੀਓ ਪਹਿਲਾਂ ਲਾਈ ਸੀਗੀ, ਸੈੱਟ 'ਚੋਂ ਆਪਣੇ ਕੋਲੇ ਟੁੱਟਵਾਂ ਇੱਕ ਪੀਸ ਪਿਆ ਗਾ ਇਹ, ਬਾਕੀ ਇਹਦੇ ਨਾਲ ਦੇ ਕਲੀਅਰ ਹੋਏ ਹੋਏ ਨੇ ਸਾਰੇ। ਆਹ ਵਾਲੀ ਡਿਜ਼ਾਈਨਿੰਗ ਆ ਇਹਦੀ। ਜੇ ਤੁਸੀਂ ਇਹ ਦੋ ਪੀਸ ਲੈਂਦੇ ਹੋਗੇ ਤਾਂ ਤੁਹਾਨੂੰ ਪਿਓਰ ਦੁਪੱਟੇ ਵਾਲੇ 1500 ਦੇ ਪੈਣੇ ਨੇ ਵਿਦ ਸ਼ਿਪਿੰਗ। ਸ਼ਿਪਿੰਗ ਚਾਰਜ ਵਿੱਚ ਹੀ ਹੋਣਗੇ, 1500 ਚ ਤੁਹਾਡੇ ਘਰ ਤੱਕ ਪਹੁੰਚਣਗੇ ਇਹ ਦੋ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ। ਦੁਪੱਟੇ ਦਾ ਤੁਸੀਂ ਪਨਾ ਵਿੱਚ ਹੀ ਚੈੱਕ ਕਰ ਸਕਦੇ ਹੋ ਆਪਾਂ, ਕਿਉਂਕਿ ਪ੍ਰੋਪਰ ਪੂਰਾ ਖੋਲ ਕੇ ਦਿਖਾਇਆਗਾ ਤੁਹਾਨੂੰ। ਪਨਾ ਲੈਂਥ ਤੁਸੀਂ ਦੇਖ ਸਕਦੇ ਹੋਗੇ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਚੱਲਦਾਗਾ ਪੀਸ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਟੈਨਸ਼ਨ ਫ੍ਰੀ ਦੇ ਸਕਦੇ ਹੋਗੇ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ। ਇੱਕ ਇਹਦੇ ਵਿੱਚ ਪਿਓਰ ਦੁਪੱਟੇ ਵਿੱਚ ਮਿਲ ਜੂਗਾ ਤੁਹਾਨੂੰ ਰਸਟ ਕਲਰ। ਇਹਦੇ ਵੀ ਡਿਜ਼ਾਈਨਿੰਗ ਦਾ ਫਰਕ ਆ, ਡਿਜ਼ਾਈਨਿੰਗ ਕੋਈ ਸੇਮ ਨਹੀਂ ਮਿਲਣੀ ਹੈਗੀ ਕਿਸੇ ਵੀ ਸੂਟ ਦੀ, ਕਿਉਂਕਿ ਆਪਣੇ ਕੋਲ ਇਹ ਸਿੰਗਲ ਸਿੰਗਲ ਪੀਸ ਨੇ ਸਾਰੇ। ਸਿੰਗਲ ਪੀਸ ਲਵੋਗੇ 750 ਦਾ, ਸ਼ਿਪਿੰਗ ਚਾਰਜ ਐਕਸਟਰਾ ਦੇਣੇ ਪੈਣਗੇ। ਦੋ ਪੀਸ ਲਵੋਗੇ ਤਾਂ 1500 ਦੇ, ਸ਼ਿਪਿੰਗ ਚਾਰਜ ਵਿੱਚ ਹੀ ਹੋਊਗੀ।
ਆਹ ਵਾਲਾ ਇਹਦਾ ਦੁਪੱਟਾ ਗਾ, ਪਨਾ ਚੈੱਕ ਕਰ ਸਕਦੇ ਹੋ। ਬਾਕੀ ਦੁਪੱਟੇ 'ਚ ਨਾ ਇਹਨਾਂ 'ਚ ਸੌਫਟਨੈਸ ਬਹੁਤ ਜ਼ਿਆਦਾ ਆ, ਬੇਸ਼ੱਕ ਤੁਸੀਂ ਇਹਨੂੰ ਮੁੱਠੀ 'ਚ ਇਕੱਠਾ ਕਰ ਸਕਦੇ ਹੋ ਰੁਮਾਲ ਦੀ ਤਰ੍ਹਾਂ, ਐਦਾਂ ਨਹੀਂ ਹੈਗਾ ਵੀ ਹਾਰਡ ਪਿਆ ਗਾ ਦੁਪੱਟਾ, ਬਿਲਕੁਲ ਸੌਫਟ ਦੁਪੱਟਾ ਪਿਆ ਗਾ। ਜਿਹੜੀਆਂ ਮੇਰੀਆਂ ਭੈਣਾਂ ਪਿਓਰ ਦੁਪੱਟੇ ਪਸੰਦ ਕਰਦੀਆਂ ਨੇ, ਉਹਨਾਂ ਲਈ ਇਹ ਆਫਰ ਅੱਜ ਵਾਲੀ ਬਹੁਤ ਜ਼ਿਆਦਾ ਵਧੀਆ ਗੀ, ਕਿਉਂਕਿ ਜੇ ਆਪਾਂ ਮਾਰਕੀਟ 'ਚੋਂ ਲੈਂਦੇ ਹਾਂ 900 ਤੋਂ ਘੱਟ ਪਿਓਰ ਦੁਪੱਟੇ ਦਾ ਸੂਟ ਨਹੀਂ ਮਿਲਦਾ। ਵਧੀਆ ਕੈਮਰਿਕ ਕਾਟਨ ਲੱਗੀ ਹੋਈ ਹੈ ਇਹਨਾਂ ਨੂੰ। ਇਹ ਤੁਹਾਨੂੰ ਪੈਣੇ ਨੇ 1500 ਦੇ ਦੋ, ਸਿੰਗਲ ਪੀਸ ਪੈਣਾ 750 ਦਾ। ਸਿੰਗਲ ਪੀਸ ਤੇ ਸ਼ਿਪਿੰਗ ਚਾਰਜ ਐਕਸਟਰਾ ਹੋਣਗੇ, ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆ। ਅਗਲਾ ਕਲਰ ਆ ਗਿਆ ਫਰੋਜੀ। ਇਹ ਸੂਟ ਵੈਸੇ ਇਹਦਾ ਕੱਪੜਾ ਨਾ ਇਹਨਾਂ ਨਾਲੋਂ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਗਾ। ਇਹ ਸੂਟ ਜੇ ਤੁਸੀਂ ਮਾਰਕੀਟ 'ਚੋਂ ਲਵੋਗੇ ਤਾਂ ਤੁਹਾਨੂੰ 1000 ਰੁਪਏ ਦਾ ਆਰਾਮ ਨਾਲ ਮਿਲੂਗਾ। ਪਹਿਲਾਂ ਆਪਾਂ ਵੀ ਇਹਨਾਂ ਦੇ ਸੂਟਾਂ ਦੇ ਜਿਹੜਾ ਰੇਟ ਰੱਖਿਆ ਸੀਗਾ ਜ਼ਿਆਦਾ ਹੀ ਰੱਖਿਆ ਸੀਗਾ, ਜ਼ਿਆਦਾ ਹੀ ਸੇਲ ਕੀਤੇ ਨੇ। ਹੁਣ ਆਪਣੇ ਕੋਲੇ ਸਿੰਗਲ ਪੀਸ ਪਿਆ, ਅੱਜ ਆਪਾਂ ਤੁਹਾਨੂੰ ਇਹ ਡਿਸਕਾਊਂਟ ਪ੍ਰਾਈਸ ਤੇ 750 ਦਾ ਹੀ ਦੇਵਾਂਗੇ। ਬਹੁਤ ਜ਼ਿਆਦਾ ਵਧੀਆ ਕੱਪੜਾ ਗਾ, ਦੇਖ ਸਕਦੇ ਹੋ। ਬਾਕੀ ਜਦੋਂ ਤੁਹਾਨੂੰ ਵੀਡੀਓ 'ਚ ਕੁਛ ਨਹੀਂ ਪਤਾ ਲੱਗਣਾ ਹੈਗਾ, ਜਦੋਂ ਤੁਸੀਂ ਟੱਚ ਕਰੋਗੇ ਤੁਹਾਨੂੰ ਉਦੋਂ ਹੀ ਪਤਾ ਲੱਗਣਾਗਾ। ਜੇ ਤੁਸੀਂ ਆਫਲਾਈਨ ਲੈਣਾਗਾ ਕਿਸੇ ਨੇ ਘਰ ਆ ਕੇ ਤਾਂ ਵੀ ਤੁਹਾਨੂੰ 750 ਦਾ ਹੀ ਪੈਣਾ, ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ, ਕਿਉਂਕਿ ਆਪਣਾ ਬਹੁਤ ਜ਼ਿਆਦਾ ਘੱਟ ਮਾਰਜਨ ਹੈ ਇਹਨਾਂ ਸੂਟਾਂ ਤੇ ਰੱਖਿਆ ਹੋਇਆ, ਸਿਰਫ ਆਪਾਂ ਨੇ ਸਟਾਕ ਕਲੀਅਰ ਕਰਨਾਗਾ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ, ਲਾਈਟ ਫਰੋਜੀ ਚ ਕਲਰ ਆ ਗਿਆ, ਕੋਈ ਕਲਰ ਨਹੀਂ ਜਾਣਾ ਹੈਗਾ ਕਿਉਂਕਿ ਇਹ ਕਲਰ ਜਾਣ ਵਾਲਾ ਫਰੋਜੀ ਨਹੀਂ, ਲਾਈਟ ਫਰੋਜੀ ਆ ਗਿਆ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲਣਾ, ਪਨਾ ਪੁਨਾ ਤੁਸੀਂ ਵਿੱਚ ਹੀ ਚੈੱਕ ਕਰ ਸਕਦੇ ਹੋ, ਵੀਡੀਓ ਦੇ ਦਿਖਾ ਰਹੇ ਹਾਂ ਆਪਾਂ ਸਾਰਾ ਕੁਛ, ਜਿੰਨੀ ਡਿਟੇਲ ਹੋਊਗੀ ਸਾਰੀ ਸੂਟਾਂ ਦੀ ਨਾਲ ਹੀ ਦੱਸਾਂਗੇ। 5-5 ਮੀਟਰ ਦੇ ਸੂਟ ਨੇ ਸਾਰੇ। ਜਿਹੜੇ ਪਿਓਰ ਦੁਪੱਟੇ ਵਾਲੇ ਸੂਟ ਨੇ ਆਪਾਂ ਰੇਟ ਇੱਕ ਵਾਰੀ ਕਨਫਰਮ ਕਰ ਦਈਏ, 1500 ਦੇ ਦੋ, ਸਿੰਗਲ ਪੀਸ 750 ਦਾ। ਅਗਲੇ ਆ ਗਏ ਆਪਣੇ ਕੋਲੇ ਮਸਲੀਨ ਦੇ, ਤਮੰਨਾ ਦੀ ਮਸਲੀਨ ਆ ਗਈ, ਇਹ ਬ੍ਰਾਂਡ ਦੀ, ਟੈਗ ਲੱਗਿਆ ਹੋਇਆ ਹੈਗਾ ਉੱਤੇ, ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਵਧੀਆ ਸੌਫਟ ਕੱਪੜਾ ਗਾ, ਕਾਟਨ ਦੀ ਤਰ੍ਹਾਂ ਦਾ ਸਟੱਫ, ਕੋਈ ਲੜਨ ਵਾਲਾ ਨਹੀਂ ਹੈਗਾ, ਕੁਛ ਨਹੀਂ ਹੈਗਾ। ਨਾਲ ਰੱਖਿਆ ਹੋਇਆ ਇਹਦੇ ਮਸਲੀਨ ਦਾ ਦੁਪੱਟਾ। ਮਸਲੀਨ ਦਾ ਦੁਪੱਟਾ ਰੱਖਿਆ ਹੋਇਆ। ਇਹ ਤੁਹਾਨੂੰ 1400 ਦੇ ਦੋ ਪੀਸ ਪੈਣੇ ਨੇ ਵਿਦ ਸ਼ਿਪਿੰਗ। 1400 ਚ ਫ੍ਰੀ ਖਰਚੇ ਤੇ ਤੁਹਾਨੂੰ ਦੋ ਸੂਟ ਮਿਲਣਗੇ, ਕੋਈ ਖਰਚਾ ਐਕਸਟਰਾ ਨਹੀਂ ਲੱਗਣਾ ਹੈਗਾ ਇਹਦੇ ਤੇ, ਫ੍ਰੀ ਖਰਚੇ ਤੇ 1400 ਚ ਮਿਲਣਗੇ ਤੁਹਾਨੂੰ। 1400 ਪੇਮੈਂਟ ਕਰਕੇ ਦੋ ਕਲਰ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ, ਤੁਸੀਂ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਇਹ ਡਿਜੀਟਲ 'ਚ ਹੁੰਦੇ ਨੇ, ਪਿਓਰ ਕਾਟਨ ਨਹੀਂ ਹੈਗੀ।
ਸੈਕੰਡ ਕਲਰ ਆ ਗਿਆ ਇਹਦੇ ਵਿੱਚ ਮਸਟਰਡ ਜਿਹਾ, ਡਿਜ਼ਾਈਨਿੰਗ ਤੇ ਚੈੱਕ ਕਰ ਸਕਦੇ ਹੋ। ਇਹ ਆਪਣੇ ਕੋਲੇ ਪੀਸ 'ਚ ਦੋ ਸੈੱਟ 'ਚ ਦੋ ਕਲਰ ਪਏ ਨੇ ਬਚਦੇ। 1400 ਦੇ ਦੋ ਪੈਣਗੇ, ਫ੍ਰੀ ਖਰਚੇ ਤੇ ਮਿਲਣਗੇ, ਕੋਈ ਖਰਚਾ ਐਕਸਟਰਾ ਨਹੀਂ ਲੱਗਣਾ ਹੈਗਾ, ਸ਼ਿਪਿੰਗ ਦਾ ਨਹੀਂ ਪੈਣਾ, ਕਾਸੇ ਦਾ ਨਹੀਂ ਪੈਣਾ, ਵਿਦ ਸ਼ਿਪਿੰਗ। ਜੇ ਸਿੰਗਲ ਪੀਸ ਲਵੋਗੇ ਤਾਂ ਸ਼ਿਪਿੰਗ ਚਾਰਜ ਐਕਸਟਰਾ ਹੋਊਗੀ। ਇਹਦੇ ਨਾਲ ਤਾਂ ਤੁਸੀਂ ਕੋਈ ਪਿਓਰ ਦੁਪੱਟੇ ਵਾਲਾ ਵੀ ਲੈ ਸਕਦੇ ਹੋਗੇ, ਤਾਂ ਵੀ ਤੁਹਾਡੀ ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈਗੀ। ਕੋਈ ਵੀ ਦੋ ਸੂਟ ਲੈ ਸਕਦੇ ਹੋਗੇ, ਦੋ ਸੂਟਾਂ ਤੇ ਸ਼ਿਪਿੰਗ ਫ੍ਰੀ ਹੋਊਗੀ। ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਆਪਾਂ ਕਹਾਂਗੇ, ਫੋਰਸ ਕਰਾਂਗੇ ਵੀ ਸੇਮ ਇੱਕੋ ਜਿਹੇ ਦੋ ਸੂਟ ਲਵੋ। ਆਹ ਵਾਲਾ ਇਹਦੇ ਨਾਲ ਮਸਲੀਨ ਦਾ ਦੁਪੱਟਾ ਰੱਖਿਆ ਹੋਇਆ, ਮਸਲੀਨ ਦੇ ਡਿਜੀਟਲ ਪ੍ਰਿੰਟ 'ਚ ਸੂਟ ਆ ਗਏ। ਅਗਲਾ ਜਿਹੜਾ ਸੂਟ ਆ ਗਿਆ, ਇਹ ਵੀ ਪਿਓਰ ਦੁਪੱਟੇ ਨਾਲ ਆ ਗਿਆ। ਇਹਦੇ ਨਾਲ ਜਿਹੜਾ ਦੁਪੱਟਾ ਲੱਗਿਆ ਹੋਇਆ, ਉਹ ਫੁੱਲ ਪਿਓਰ ਦਾ ਲੱਗਿਆ ਹੋਇਆ ਗਾ। ਇਹ ਵੀ ਬਟ ਆਪਾਂ ਨੇ ਤੁਹਾਨੂੰ ਰੇਟ ਘਟਾ ਕੇ ਦੇ ਦੇਣਾ। ਆਰੀ ਦਾ ਇਹਦੇ ਕੰਮ ਕੀਤਾ ਹੋਇਆ ਸੂਟ ਦੇ, ਚੈੱਕ ਕਰ ਸਕਦੇ ਹੋਗੇ, ਸਾਰਾ ਆਰੀ ਦਾ ਵਰਕ ਮਿਲਣਾਗਾ। ਬਾਕੀ ਜਿਹੜਾ ਸਟੱਫ ਆ, ਸਟੱਫ ਬਹੁਤ ਜ਼ਿਆਦਾ ਵਧੀਆ, ਕਿਉਂਕਿ ਮੇਰਾ ਖੁਦ ਇਹਦੇ ਨਾਲ ਦਾ ਸੂਟ ਸਟਿਚਿੰਗ ਕੀਤਾ ਹੋਇਆ ਗਾ। ਬਹੁਤ ਜ਼ਿਆਦਾ ਆਪਾਂ ਨੇ ਧੋ ਪਾਤੇ ਨੇ, ਦੇਖ ਸਕਦੇ ਹੋ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ। ਆਹ ਪਲੇਨ ਬਾਟਮ ਰੱਖੀ ਹੋਈ ਹੈ ਇਹਦੇ ਨਾਲ ਤੇ ਆਹ ਵਾਲਾ ਆਉਣਾ ਇਹਦੇ ਨਾਲ ਦੁਪੱਟਾ। ਆਹ ਵਾਲਾ ਦੁਪੱਟਾ ਰਹਿਣ ਵਾਲਾ। ਇਹਦਾ ਸੂਟ ਦਾ ਜਿਹੜਾ ਰੇਟ ਆ 850 ਰੁਪਈਆ ਰਹਿਣ ਵਾਲਾ ਗਾ, ਕਿਉਂਕਿ ਇਹਦੇ ਨਾਲ ਦੁਪੱਟੇ ਦੀ ਕੁਆਲਿਟੀ ਉਸ ਤੋਂ ਵਧੀਆ ਆ ਗਈ, ਦੁਪੱਟੇ ਦੀ ਲੰਬਾਈ ਚੌੜਾਈ ਉਦੋਂ ਜ਼ਿਆਦਾ ਆ ਗਈ, ਖੁੱਲ੍ਹਾ ਗਾ ਉਦੋਂ ਜ਼ਿਆਦਾ, ਲੈਂਥ ਪਨਾ ਸਾਰੇ ਕਾਸੇ ਦਾ ਫਰਕ ਪੈਂਦਾ ਗਾ। ਬਾਕੀ ਕੁਆਲਿਟੀ ਦਾ ਫਰਕ ਪੈਂਦਾ, ਕੁਆਲਿਟੀ ਦੇ ਰਿਗਾਰਡਿੰਗ ਇਹਦਾ ਰੇਟ ਆ ਜਿਹੜਾ 100 ਰੁਪੀਸ ਜ਼ਿਆਦੇ ਆ। 850 ਦਾ, ਉਹ 750 700 ਦੇ ਨੇ, 850 ਦਾ ਗਾ। ਅਗਲਾ ਜਿਹੜਾ ਪੀਸ ਦਿਖਾਵਾਂਗੇ, ਇਹ ਦਿਖਾਵਾਂਗੇ ਆਪਾਂ ਤੁਹਾਨੂੰ ਬਾਟਮ ਵਰਕ ਵਾਲਾ। ਇਹਦੇ ਨਾਲ ਦੇ ਆਪਣੇ ਕੋਲੇ ਸਾਰੇ ਪੀਸ ਕਲੀਅਰ ਨੇ, ਸਿੰਗਲ ਪੀਸ ਬਚਦਾ ਪਿਆ ਗਾ। ਕੱਪੜਾ ਬਹੁਤ ਜ਼ਿਆਦਾ ਸੋਹਣਾ, ਕਿਸੇ ਮੇਰੀ ਭੈਣ ਨੂੰ ਪਸੰਦ ਆ। RR ਦਾ ਬ੍ਰਾਂਡ ਦਾ ਸੂਟ ਆ ਇਹ, ਚੈੱਕ ਕਰ ਸਕਦੇ ਹੋ। ਨਾਲ ਰੱਖੀ ਹੋਈ ਹੈ ਇਹਦੇ ਨਾਲ ਬਾਟਮ ਵਰਕ ਵਾਲੀ, ਸੈਲਫ ਪ੍ਰਿੰਟ ਬਾਟਮ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ। ਜੇ ਸਿੰਗਲ ਪੀਸ ਮੰਗਵਾਵੋਗੇ 1250 ਚ ਵਿਦ ਸ਼ਿਪਿੰਗ ਹੋ ਜੂਗੀ। ਜੇ ਦੋ ਪੀਸ ਲਵੋਗੇ, ਇੱਕ ਇਹਦੇ ਨਾਲ ਹੋਰ ਪੀਸ ਲੈਂਦੇ ਹੋ, ਤਾਂ ਤੁਹਾਡੇ 50 ਰੁਪਏ ਐਕਸਟਰਾ ਕੱਟੇ ਜਾਣਗੇ ਉੱਤਰਲੇ, ਫਿਰ ਤੁਹਾਨੂੰ ਇਹ 1200 ਚ ਮਿਲੂਗਾ। ਦੇਖ ਸਕਦੇ ਹੋਗੇ, ਆਹ ਬਾਟਮ ਆ, ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਮਸਲੀਨ ਦਾ ਰੱਖਿਆ ਹੋਇਆ। 1200 ਚ ਤੁਹਾਨੂੰ ਕਿਤੋਂ ਨਹੀਂ ਮਿਲਣਾ ਹੈਗਾ ਸੂਟ ਇਹ ਫ੍ਰੀ ਸ਼ਿਪਿੰਗ ਤੇ। ਜੇ ਸਿੰਗਲ ਪੀਸ ਲਵੋਗੇ ਤਾਂ ਤੁਹਾਨੂੰ 1250 ਚ ਪਊਗਾ। ਰੇਟ ਸਾਰੇ ਸੂਟਾਂ ਦੇ ਆਪਾਂ ਨਾਲ ਹੀ ਕਨਫਰਮ ਕਰਤੇ ਨੇ। ਆਹ ਦੁਪੱਟਾ ਰੱਖਿਆ ਹੋਇਆ ਡਿਜ਼ਾਈਨਰ ਜਿਹਾ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਗਾ।
ਇਹ ਵੀ ਆਪਣੇ ਕੋਲੇ ਸਿੰਗਲ ਕਲਰ ਹੀ ਹੈਗਾ। ਅਗਲੇ ਜਿਹੜੇ ਦੋ ਕਲਰ ਆ ਗਏ ਆਪਣੇ ਕੋਲੇ, ਇਹ ਹੈਗੇ ਨੇ ਪਿਓਰ ਕਾਟਨ 'ਚ ਮਸਲੀਨ ਦੁਪੱਟੇ ਨਾਲ। ਇਹ ਜਿਹੜੇ ਫੈਬਰਿਕ ਹੈਗਾ ਨਾ, ਇਹਨੂੰ ਸਮੈਲ ਵਾਲਾ ਫੈਬਰਿਕ ਬੋਲਦੇ ਨੇ। ਇਹਦੇ ਵਿੱਚੋਂ ਜਿਵੇਂ ਆਪਾਂ ਖੁਸ਼ਬੂ ਆਉਂਦੀ ਹੁੰਦੀ ਹੈ, ਖੁਸ਼ਬੂ ਵਾਲੇ ਸੂਟ ਕਹਿੰਦੇ ਨੇ, ਉਹ ਵਾਲੇ ਸੂਟ ਨੇ ਇਹ। ਬਹੁਤ ਜ਼ਿਆਦਾ ਵਧੀਆ, ਜਿਵੇਂ ਆਪਣਾ ਪਰਫਿਊਮ ਲਾਇਆ ਹੁੰਦਾ, ਐਦਾਂ ਦੀ ਖੁਸ਼ਬੂ ਆਉਂਦੀ ਇਹਨਾਂ 'ਚ ਸੂਟਾਂ 'ਚ ਜਦੋਂ ਆਪਾਂ ਇਹਨਾਂ ਨੂੰ ਖੋਲ੍ਹਦੇ ਆਂਗੇ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ। 1050 ਰੁਪਏ ਦਾ ਸੂਟ ਦਾ ਰੇਟ ਰਹਿਣ ਵਾਲਾ ਗਾ, ਵਿਦ ਮਸਲੀਨ ਦਾ ਦੁਪੱਟਾ। ਦੋ ਪੀਸ ਮੰਗਵਾਵੋਗੇ ਫ੍ਰੀ ਸ਼ਿਪਿੰਗ ਹੋਊਗੀ, ਜੇ ਇੱਕ ਪੀਸ ਮੰਗਵਾਵੋਗੇ ਤਾਂ ਐਕਸਟਰਾ ਚਾਰਜ ਲੱਗਣਗੇ। ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨਰ ਪੀਸ ਹੈਗਾ। ਰਸੀਆ ਬ੍ਰਾਂਡ ਦੇ ਲਾਏ ਸੀਗੇ ਇੱਕ ਬੁਟੀਕ ਵਾਲਿਆਂ ਨੇ, ਇਹਦੇ ਨਾਲ ਦੇ ਸੇਮ ਡਿਜ਼ਾਈਨ 'ਚ 2000 ਰੁਪਏ ਰੇਟ ਰੱਖਿਆ ਹੋਇਆ ਗਾ ਉਹਨਾਂ ਦਾ। ਬ੍ਰਾਂਡ ਰਸੀਆ ਸੀਗਾ, ਡਿਜ਼ਾਈਨਿੰਗ ਸੇਮ ਸੀਗੀ। ਇੱਥੋਂ ਆਪਾਂ ਧੋਖਾ ਖਾ ਜਾਂਦੇ ਆਂਗੇ ਵੀ ਉਹਨਾਂ ਨੇ ਸੇਮ ਡਿਜ਼ਾਈਨਿੰਗ ਦਾ ਇੰਨੇ ਦਾ ਦਿੱਤਾ, ਤੁਸੀਂ ਸੇਮ ਡਿਜ਼ਾਈਨਿੰਗ ਦਾ ਇੰਨੇ ਦਾ ਦੇਈ ਜਾਂਦੇ ਹੋ। ਉਹ ਬ੍ਰਾਂਡ ਦਾ ਫਰਕ ਪੈ ਜਾਂਦਾ ਗਾ। ਦੇਖ ਸਕਦੇ ਹੋ ਕੱਪੜਾ ਗਾ ਜਿਹੜਾ ਹੱਥ ਲਾਈ ਤੇ ਤੁਹਾਨੂੰ ਦੱਸੂਗਾ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਆ ਗਈ। 1050 ਰੁਪਏ ਦਾ ਸੂਟ ਆ ਇਹ। ਦੋ ਕਲਰ ਮਿਲ ਜਾਣੇ ਨੇ ਇਹਦੇ ਵਿੱਚ ਤੁਹਾਨੂੰ। ਇੱਕ ਕਲਰ ਮਿਲੂਗਾ ਪਰਪਲ ਜਿਹਾ, ਆਹ ਵਾਲਾ ਦੇਖ ਸਕਦੇ ਹੋਗੇ। ਜਦੋਂ ਖੋਲ੍ਹਦੇ ਆ ਇਹਦੇ ਵਿੱਚੋਂ ਹੁਣ ਵੀ ਖੁਸ਼ਬੂ ਆਉਂਦੀ ਆ ਸੂਟਾਂ 'ਚ, ਇਹਨਾਂ ਨੂੰ ਖੁਸ਼ਬੂ ਵਾਲੇ ਸੂਟ ਕਹਿੰਦੇ ਨੇ। ਦੇਖੋ ਕਿੰਨੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ। 1050 ਰੁਪਏ ਰੇਟ ਰਹਿਣ ਵਾਲਾ। ਜੇ ਤੁਸੀਂ ਸਿੰਗਲ ਪੀਸ ਲਵੋਗੇ ਤਾਂ ਸ਼ਿਪਿੰਗ ਚਾਰਜ ਐਕਸਟਰਾ ਦੇਣੇ ਪੈਣਗੇ। ਅਗਲਾ ਸੂਟ ਆ ਗਿਆ, ਇਹ ਵੀ ਆਪਣੇ ਕੋਲੇ ਕਾਟਨ 'ਚ ਆ ਗਿਆ, ਡਿਜੀਟਲ ਪ੍ਰਿੰਟ 'ਚ। ਦੇਖ ਸਕਦੇ ਹੋਗੇ ਕਿੰਨੀ ਜ਼ਿਆਦਾ ਸੋਹਣੀ ਕਾਟਨ ਆ ਗਈ, ਬਹੁਤ ਜ਼ਿਆਦਾ ਵਧੀਆ ਕਾਟਨ ਆ। ਬਾਕੀ ਡਿਜ਼ਾਈਨਿੰਗ ਪਿਸਤਾ ਕਲਰ ਦਾ ਸੂਟ ਆ, ਲਾਈਟ ਪਿਸਤਾ ਕਲਰ ਦਾ। ਇਹਦਾ ਰੇਟ ਜਿਹੜਾ ਸੂਟ ਦਾ ਰਹਿਣ ਵਾਲਾ 900 ਰਹਿਣ ਵਾਲਾ ਗਾ। ਮਸਲੀਨ ਦੁਪੱਟੇ ਨਾਲ ਲੈਸ ਵਗੈਰਾ ਲਗਾ ਕੇ ਤੁਸੀਂ ਆਪਦੇ ਹਿਸਾਬ ਨਾਲ ਇਹਨਾਂ ਨੂੰ ਵੱਖਰੀ ਜਿਹੀ ਲੁੱਕ ਦੇ ਸਕਦੇ ਹੋ ਸੂਟਾਂ ਨੂੰ। ਆਹ ਵਾਲੀ ਇਹਦੀ ਆ ਗਈ ਦੁਪੱਟੇ ਦੀ ਡਿਜ਼ਾਈਨਿੰਗ। ਸਾਰੇ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ, ਸਿੰਗਲ ਸਿੰਗਲ ਪੀਸ ਦਿਖਾਏ ਨੇ, sale ਤੇ ਲਾਏ ਹੋਏ ਨੇ ਸਾਰੇ ਡਿਸਕਾਊਂਟ ਪ੍ਰਾਈਸ ਤੇ। ਜਿਹੜੀਆਂ ਮੇਰੀਆਂ ਭੈਣਾਂ ਨੇ ਫਾਇਦਾ ਲੈਣਾ, ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਦਿੱਤੇ ਹੋਏ ਨੰਬਰ ਤੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।